ਇਹ ਮਾਮਲਾ ਹੈ Ludhiana ਦੇ ਪਿੰਡ ਨੂਰਵਾਲਾ ਦਾ, ਜਿੱਥੇ ਜਾਣਕਾਰੀ ਮੁਤਾਬਕ ਇੱਥੇ ਰਹਿਣ ਵਾਲੇ ਜਗਦੇਵ ਸਿੰਘ ਡੀਸੀ ਨਾਂ ਦੇ ਮੁੰਡੇ ਨੇ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਪੈਂਹਠ ਸਾਲਾ ਬਜ਼ੁਰਗ ਬਲਵੀਰ ਸਿੰਘ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਇਹ ਮੁਲਜ਼ਮ ਮੌਕੇ ਤੇ ਫਰਾਰ ਹੋ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੇ ਦੱਸਿਆ ਕਿ ਡੀਸੀ ਨਾਂ ਦਾ ਮੁੰਡਾ ਕੋਠੇ ਉੱਤੇ ਚੜ੍ਹ ਕੇ firing ਕਰਦਾ ਹੁੰਦਾ ਸੀ ਅਤੇ ਇਹ ਪਰਿਵਾਰ ਉਸ ਨੂੰ ਇਹ ਸਭ ਕਰਨ ਤੋਂ ਮਨਾ ਕਰਦਾ ਸੀ, ਜਿਸ ਕਾਰਨ ਡੀਸੀ ਨਾਂ ਦੇ ਮੁੰਡੇ ਨੇ ਬੀਤੀ ਰਾਤ ਆਪਣੇ ਲਾਇਸੈਂਸੀ ਅਸਲੇ ਦੇ ਨਾਲ ਆਪਣੇ ਗੁਆਂਢ ਦੇ ਵਿੱਚ ਰਹਿੰਦੇ ਬਲਵੀਰ ਸਿੰਘ ਦਾ ਕਤਲ ਕਰ ਦਿੱਤਾ। ਦੱਸਿਆ ਜਾ ਰਿਹਾ ਹੈ ਕਿ ਜਿਸ ਮੁੰਡੇ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਨਸ਼ੇ ਦਾ ਕਾਰੋਬਾਰ ਵੀ ਕਰਦਾ ਹੈ, ਜੋ ਕਿ ਇਸ ਸਮੇਂ ਫਰਾਰ ਚੱਲ ਰਿਹਾ ਹੈ।
ਮਾਮਲਾ ਇਹ ਸੀ, ਇਹ ਅੱਗੇ ਵੀ ਕਈ ਦਿਨ ਦਾ ਕੋਠੇ ਤੇ ਚੜ੍ਹ ਕੇ ਗੋਲੀਆਂ ਚਲਾਉਂਦਾ ਸੀ ਰਾਤ ਨੂੰ। ਅਸੀਂ ਅੱਗੇ ਵੀ ਥਾਣੇ ਨੂੰ ਫੋਨ ਕੀਤਾ ਸੀ ਸਰਪੰਚ ਸਾਹਿਬ ਨੇ ਵੀ ਇਹ ਗੋਲੀਆਂ ਚਲਾਉਂਦਾ ਤੇ ਇਹਨੂੰ ਤੁਸੀਂ ਰੋਕੋ। ਤਿੰਨ ਚਾਰ ਵਾਰੀ ਥਾਣੇ ਕੰਪਲੇਂਟ ਕੀਤੀ ਆ, ਪਰ ਕੋਈ ਨਹੀਂ ਸੁਣੀ। ਰਾਤ ਅਸੀਂ ਆਪ ਵੀ ਗਏ ਹਾਂ।
ਕੌਣ ਗੋਲੀਆਂ ਚਲਾਉਂਦਾ ਸੀ?
ਇਹ ਡੀਸੀ ਡੀਸੀ ਕਹਿੰਦੇ ਆ ਇਹਨੂੰ, ਨੌ ਦਾ ਤਾਂ ਹੋਰ ਆ, ਪਤਾ ਨਹੀਂ ਕੀ ਆ ਜੀ।
ਕਿਉਂ, ਕੋਈ ਰੰਜਿਸ਼ ਸੀ ਜਿਹੜਾ ਗੋਲੀ ਚਲਾਈ, ਵੈਸੇ ਹੀ?
ਨਹੀਂ, ਕੋਈ ਰੰਜਿਸ਼ ਨਹੀਂ ਸੀਗੀ, ਵੈਸੇ ਹੀ ਚਾਂਭਲਿਆ ਹੋਇਆ, ਰਾਤ ਨੂੰ ਚੜ੍ਹ ਗਿਆ, ਗੋਲੀਆਂ ਚਲਾਤੀਆਂ, ਕਿਤੇ ਮੈਂ ਕਿਸੇ ਨੂੰ ਮਾਰ ਦੂੰ। ਹੁਣ ਵੀ ਕਹਿ ਗਿਆ ਮੈਂ ਤਿੰਨ ਚਾਰ ਬੰਦੇ। ਇਹ ਕਹਿੰਦੇ ਆ ਸਮੈਕ ਦਾ ਕਰਦਾ ਜੀ।
ਕਿੰਨੇ ਵਜੇ ਦੀ ਗੱਲ ਹੈ ਜੀ ਜਦੋਂ ਗੋਲੀ ਚੱਲੀ?
ਆ ਕਿੰਨਾ ਕੁ ਸਾਢੇ ਕੁ ਅੱਠ, ਸਵਾ ਕੁ ਅੱਠ ਦਾ ਟਾਈਮ ਸੀਗਾ ਜੀ। ਇਹ ਤਾਂ ਬਾਹਰੋਂ ਆਇਆ ਖੇਤ ਚੋਂ ਭੱਜ ਕੇ ਫਟਾਫਟ, ਤੇ ਉਸ ਟਾਈਮ ਸਾਡੇ ਆਉਂਦਿਆਂ ਦਾ ਕੰਮ ਕੀਤਾ ਪਿਆ ਸੀਗਾ।
ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਅਧਿਕਾਰੀਆਂ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਅਤੇ ਮਾਮਲਾ ਦਰਜ ਕਰਕੇ ਕਾਰਵਾਈ ਆਰੰਭ ਦਿੱਤੀ ਹੈ।
ਇਹ ਜੀ ਪਿੰਡ ਨੂਰਵਾਲਾ 'ਚ ਇੱਕ ਜਗਦੇਵ ਸਿੰਘ ਡੀਸੀ ਨਾਂ ਦਾ ਮੁੰਡਾ ਹੈ। ਉਹ ਆਮ ਇਹ ਜੋ ਦੱਸ ਰਹੇ ਸਰਪੰਚ ਸਾਹਿਬ ਵੀ ਪਹਿਲਾਂ ਵੀ ਕਿਤੇ ਉਹਨੇ ਹਵਾਈ ਫਾਇਰ ਫੂਰ ਕੀਤਾ ਤੇ ਉਹ ਇਹ ਰੋਕਦੇ ਹੋਣਗੇ ਵੀ ਤੂੰ ਇਹੋ ਜਿਹੇ ਕੰਮ ਨਾ ਕਰ, ਤੇ ਅੱਜ ਉਹਨੇ ਆਪਣਾ ਗੁਆਂਢੀ ਸੀ ਬਲਵੀਰ ਸਿੰਘ, ਉਹਨੂੰ ਗੋਲੀ ਮਾਰਤੀ। ਉਹ ਉਹਦੀ ਡੀਐਮਸੀ ਲੈ ਕੇ ਗਏ ਤੇ ਉਹ ਉਹਨਾਂ ਦੀ ਡੈਥ ਹੋ ਗਈ। ਕੇਸ ਰਜਿਸਟਰ ਕਰਤਾ ਅਸੀਂ ਉਹਨੂੰ, ਉਹ ਭੱਜਿਆ ਹੋਇਆ ਹੈਗਾ ਬਲ- ਤੇ ਉਹਨੂੰ ਅਸੀਂ ਟਰੇਸ ਕਰ ਰਹੇ ਹਾਂ।
ਕਿੰਨੀ ਉਮਰ ਹੈ ਜੀ ਜਿਹਦੀ?
ਜਿਹਦੀ ਡੈਥ ਹੋਈ ਉਹਨਾਂ ਦੀ ਪੈਂਹਠ ਦੇ ਕਰੀਬ ਹੈ ਤੇ ਜਿਹਨੇ ਗੋਲੀ ਮਾਰੀ ਉਹ ਬੱਤੀ ਤੇਤੀ ਸਾਲ ਦਾ।
ਕੀ ਕਾਰਨ ਕੀ ਸੀ? ਕੋਈ ਰੰਜਿਸ਼ ਸੀ?
ਕਾਰਨ ਕੁਛ ਨਹੀਂ, ਬਸ ਉਹੀ ਪਿੰਡਾਂ ਵਾਲੀ ਗੱਲ, ਜਿੱਦਾਂ ਆਂਢ ਗੁਆਂਢ ਵਾਲੀ ਹੁੰਦੀ ਹੈ ਵੀ ਉਹ ਕੋਈ ਕਿਸੇ ਮਾੜਾ ਕੰਮ ਕਰਨ ਤੋਂ ਕਿਸੇ ਨੂੰ ਰੋਕੋ ਤੇ ਅਗਲਾ ਖੁੰਦਕ ਰੱਖਦਾ।
ਤੇ ਪਿੰਡ ਵਾਲੇ ਕਹਿੰਦੇ ਵੀ ਅਸੀਂ ਬਾਰ-ਬਾਰ ਐਸਐਚਓ ਨੂੰ ਜਾਂ ਥਾਣੇ ਵੀ ਅਸਲਾ ਜਮ੍ਹਾਂ ਕੀਤਾ ਜਾਵੇ।
ਉਹ ਅਸੀਂ ਵੈਰੀਫਾਈ ਉਹ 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 ਵੈਰੀਫਾਈ ਕਰ ਲੈਂਦੇ ਆ, ਜੇ ਨਹੀਂ ਕੀਤਾ ਹੋਊਗਾ, ਜੇ ਕੋਈ ਉਹਦਾ ਨਿਕਲੂਗਾ ਉਹਦੇ ਖਿਲਾਫ ਜੋ।
ਬਹਰਹਾਲ ਪੁਲਿਸ ਫਰਾਰ ਹੋਏ ਮੁਲਜ਼ਮ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ ਤਾਂ ਜੋ ਉਸ ਨੂੰ ਗ੍ਰਿਫਤਾਰ ਕਰਕੇ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। Ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।